ਲੱਗਾ ਗਾਉਣ ਸਤੁਤੀ ਗਾਉਣ, ਬਖਸ਼ੀਂ ਦਾਤਾ ਤਾਣ, ਲਿਖਿਆ ਵਿੱਚ ਜੋ ਤੇਰੀ ਸ਼ਾਨ, ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਲਿਖਦਿਆਂ ਲਿਖਦਿਆਂ ਕਲਮ ਰੁਕ ਜਾਵੇ, ਸੋਚਦਿਆਂ ਸੋਚਦਿਆਂ ਸਾਹੀ ਸੁੱਕ ਜਾਵੇ, ਕੀ ਛੱਡੇ ਕੀ ਕਰੇ ਬਿਆਨ, ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਮਹਿਮਾ ਤੇਰੀ ਮਹਾਨ, ਕੀਤਾ ਸਰਬੰਸ ਕੁਰਬਾਨ, ਨਾ ਸਕਦੇ ਉਤਾਰ ਅਹਿਸਾਨ, ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਸਹੁੰ ਚੁੱਕੀ ਜਦ ਕੌਮ ਸਾਰੀ, ਬਾਦਸ਼ਾਹ ਸੰਗ ਦਿਲ ਹੋਏ, ਤਾਂ ਹੀ ਕਸ਼ਮੀਰੀ ਪੰਡਤਾਂ ਨੇ ਦੁੱਖ ਸੁਣਾਇਆ ਆਣ, ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਸੋਚ ਤੇਰੀ ਮਹਾਨ ਸੀ, ਤਾਂ ਹੀ ਨੌਵੇਂ ਗੁਰਾਂ ਕੀਤੀ ਪਰਵਾਨ ਸੀ, ਚਾਲੇ ਪਾਏ ਦਿੱਲੀ ਨੂੰ ਰੋਕਣੇ ਜ਼ੁਲਮੀ ਤੂਫਾਨ, ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਜਾਨੋਂ ਵੱਧ ਲਾਲ ਪਿਆਰੇ, ਵਾਰੇ ਚਾਰੇ ਲਾਲ ਦੁਲਾਰੇ, ਜੋ ਬੀਤਿਆ ਦਿਲ ਤੇ ਕਿੰਜ ਕਰਾਂ ਬਖਿਆਨ, ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਜਿਸ ਛਕਿਆ ਅੰਮ੍ਰਿਤ ਨਿਧਾਨ, ਹੁੰਦਾ ਰਾਖਾ ਖੁਦ ਭਗਵਾਨ, ਉੱਚੀ ਹੋਵੇ ਖਾਲਸੇ ਦੀ ਸ਼ਾਨ, ਇਹੀ ਸੰਗਰੂਰਵੀ ਦਾ ਅਰਮਾਨ, ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ।